ਮਿੰਦੋ ਪੁੱਤ, ਆ ਜਾ।
ਨਾ ਹੁਣ ਕਾਹਤੋਂ ਪੈਰ ਅੱਗੇ ਰੱਖਦੀ ਆ? ਜਠਾਣੀਏ, ਤੇਰਾ ਦੂਜਾ ਵਿਆਹ।
ਤੁਸੀਂ ਮੈਨੂੰ ਪਹਿਲਾਂ ਕਿਹਾ ਸੀ ਤੁਸੀਂ ਮੇਰੀ ਮੰਮੀ ਨਾਲ ਮਿਲਾਓਗੇ।
ਆਪਣੇ ਇੱਕ ਨਹੀਂ, ਦੋ ਔਲਾਦਾਂ ਨੇ।
ਕਰਨਾ ਕੀ ਆ ਬੇਬੇ, ਆ ਅੰਮੂ ਨੂੰ ਇੱਕ ਝਟਕਾ ਦੇਣਾ।
ਹੱਸ ਹੱਸ ਹੱਸ।
ਨਾ ਇਹਨੂੰ ਚਿਚੜੀ ਵਾਂਗੂ ਚਮੇੜ ਕੇ ਬੈਠੀ ਆ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਬੁੜੀ ਮਾਂ ਕੰਮ ਕਰਦੀ ਪਈ ਆ, ਮੈਂ ਨਾਲ ਕਰਾ ਦੇਵਾਂ।
ਮੰਮੀ, ਕੰਮ ਤਾਂ ਮੈਂ ਤਾਂ ਕਰਾਉਂਗੀ ਨਾ ਜੇ ਮੇਰੀ ਗੋਦੀ ਚੋਂ ਲਹੂਗਾ। ਇਹ ਤਾਂ ਉਤਰਦਾ ਹੀ ਨਹੀਂ ਮੇਰੀ ਗੋਦੀ ਚੋਂ।
ਸੋਨੀ, ਇਹਨੂੰ ਇਹੋ ਜਿਹਾ ਕੀ ਬਾਹਰ ਦਿਖਾ ਕੇ ਲੈ ਕੇ ਆਈ ਆ, ਆ ਜਿਹੜਾ ਤੇਰੀ ਗੋਦੀ ਚੋਂ ਨਹੀਂ ਉਤਰਦਾ? ਉਹ ਮੈਨੂੰ ਤਾਂ ਦੱਸ ਦੇ।
ਮੰਮੀ, ਜੋ ਮੈਂ ਇਹਨੂੰ ਦਿਖਾਇਆ ਤੇ ਜੋ ਇਹਨੇ ਦੇਖਿਆ, ਤੁਸੀਂ ਉਹਦੇ ਬਾਰੇ ਕੋਈ ਗੱਲ ਹੀ ਨਾ ਕਰੋ ਤਾਂ ਚੰਗੀ ਗੱਲ ਹੈ। ਅੰਮੂ ਪੁੱਤ, ਤੂੰ ਇੱਥੇ ਬੈਠ, ਮੈਂ ਤੇਰੇ ਵਾਸਤੇ ਨਾ ਕੁਝ ਖਾਣ ਨੂੰ ਲੈ ਕੇ ਆਉਣੀ ਆ।
ਨਹੀਂ ਭੂਆ, ਮੈਂ ਤੁਹਾਡੀ ਗੋਦੀ ਤੋਂ ਨਹੀਂ ਉਤਰਨਾ।
ਪਰ ਪੁੱਤ, ਜੇ ਤੂੰ ਏਦਾਂ ਹੀ ਮੇਰੀ ਗੋਦੀ 'ਚ ਬੈਠਾ ਰਿਹਾ ਤਾਂ ਮੈਂ ਤੈਨੂੰ ਚੀਜ਼ੀਆਂ ਕਿਵੇਂ ਲਿਆ ਕੇ ਦਊਂਗੀ?
ਮੈਨੂੰ ਚੀਜ਼ੀ ਨਹੀਂ ਚਾਹੀਦੀ, ਤੁਸੀਂ ਚਾਹੀਦੇ ਹੋ। ਭੂਆ, ਮੈਨੂੰ ਡਰ ਲੱਗਦਾ ਪਿਆ, ਤੁਸੀਂ ਮੰਮੀ ਵਾਂਗ ਛੱਡ ਕੇ ਨਾ ਚਲੇ ਜਾਓ।
ਹਾਏ ਨੀ, ਮੇਰੇ ਮੁੰਡੇ ਦੇ ਦਿਲ 'ਚ ਕਿੱਡਾ ਡਰ ਬੈਠਿਆ ਪਿਆ। ਨਾ ਪੁੱਤ, ਜਿੱਦਾਂ ਤੇਰੀ ਮੰਮੀ ਛੱਡ ਕੇ ਗਈ ਹੈ ਨਾ, ਅਸੀਂ ਨਹੀਂ ਤੈਨੂੰ ਛੱਡ ਕੇ ਜਾਂਦੇ, ਆਪਾਂ ਤਾਂ ਤੈਨੂੰ ਕੋਲ ਰੱਖਾਂਗੇ।
ਦਾਦੀ, ਝੂਠ ਤਾਂ ਨਹੀਂ ਬੋਲਦੇ?
ਨਾ ਪੁੱਤ, ਅਸੀਂ ਤੇਰੇ ਨਾਲ ਕਾਹਤੇ ਗੁੱਸੇ ਹੋਣਾ? ਤੂੰ ਨਾ ਮੇਰੇ ਨਾਲ ਵੀ ਹੱਸਿਆ ਖੇਡਿਆ ਕਰ, ਮੇਰੇ ਹੱਥੋਂ ਵੀ ਕੁਝ ਖਾਇਆ ਪੀਆ ਕਰ। ਬਾਕੀ ਪੁੱਤ, ਜਿਹੜਾ ਮੈਂ ਤੈਨੂੰ ਗੁੱਸੇ ਹੋਈ ਆ, ਤੈਨੂੰ ਘੂਰਿਆ ਆ ਨਾ, ਆ ਦੇਖ, ਸੌਰੀ ਆ, ਤੇਰੀ ਦਾਦੀ ਤੇਰੇ ਤੋਂ ਮਾਫੀ ਮੰਗਦੀ ਆ। ਹੁਣ ਤੈਨੂੰ ਜੋ ਕੁਝ ਵੀ ਚਾਹੀਦਾ ਹੋਊਗਾ ਨਾ, ਤੇਰੀ ਦਾਦੀ ਤੇ ਤੇਰੀ ਭੂਆ ਲਿਆ ਕੇ ਦੇਣਗੇ। ਹੁਣ ਤੂੰ ਐਂ ਕਰ, ਤੂੰ ਨਾ ਅੰਦਰ ਜਾ ਕੇ ਖੇਡ।
ਠੀਕ ਆ ਦਾਦੀ, ਮੈਂ ਅੰਦਰ ਜਾਣਾ।
ਨਾ ਸੋਨੀ, ਆ ਚਮਤਕਾਰ ਕਿਵੇਂ ਹੋ ਗਿਆ? ਨਾ ਤੂੰ ਮੁੰਡੇ ਨੂੰ ਕੀ ਦਿਖਾ ਕੇ ਲਿਆਈ ਆ, ਉਹ ਮੈਨੂੰ ਦੱਸ ਦੇ। ਉਹ ਤੇਰੀ ਬੋਲੀ ਕਿਵੇਂ ਬੋਲਣ ਲੱਗ ਗਿਆ?
ਕਿਉਂਕਿ ਉਹਨੂੰ ਮੈਂ ਜੋ ਦਿਖਾਉਣਾ ਚਾਹੁੰਦੀ ਸੀ ਨਾ, ਉਹਨੇ ਉਹ ਦੇਖ ਲਿਆ। ਉਹਨੇ ਆਪਣੇ ਨਵੇਂ ਪਿਓ ਦੇ ਨਾਲ ਨਾ ਆਪਣੀ ਮਾਂ ਨੂੰ ਤੇ ਭੈਣ ਨੂੰ ਹੱਸਦਾ ਦੇਖ ਲਿਆ।
ਵੈਸੇ ਸੋਨੀ, ਮੈਨੂੰ ਇੱਕ ਗੱਲ ਦੱਸ, ਤੈਨੂੰ ਉਹਨਾਂ ਦਾ ਪਤਾ ਕਿਵੇਂ ਲੱਗਿਆ ਵੀ ਉਹ ਕਿੱਥੇ ਨੇ ਤੇ ਤੂੰ ਕਿਵੇਂ ਪਹੁੰਚ ਗਈ?
ਬੇਬੇ, ਤੂੰ ਕਿਉਂ, ਕਿਵੇਂ, ਕਿੱਥੇ ਨੂੰ ਛੱਡ, ਤੂੰ ਅੰਬ ਖਾ, ਗੁਠਲੀਆਂ ਨਾ ਗਿਣ।
ਬਸ ਹੁਣ ਤੂੰ ਇਹ ਦੇਖ, ਤੇਰਾ ਪੋਤਾ ਤੈਨੂੰ ਪਿਆਰ ਵੀ ਕਰੂਗਾ ਤੇ ਆਪਣੀ ਮਾਂ ਨੂੰ ਯਾਦ ਵੀ ਨਹੀਂ ਕਰੂਗਾ, ਤੇ ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਰੁਕਾਵਟ ਦੂਰ ਕਰਤੀ ਮੈਂ।
ਤੇਰੇ ਨਾਲ ਖੇਡਾਂ? ਕਦੇ ਵੀ ਨਹੀਂ। ਅੱਗੇ ਤੋਂ ਨਾ ਮੈਨੂੰ ਦੀਦੀ ਨਾ ਕਹੀਂ, ਤੂੰ ਮੇਰੀ ਭੈਣ ਨਹੀਂ ਹੋ ਸਕਦੀ। ਤੇ ਪਾਪਾ, ਤੁਸੀਂ ਨਾ ਬਹੁਤ ਵੱਡੀ ਗਲਤੀ ਕੀਤੀ ਆ ਇਹਨੂੰ ਘਰ ਲਿਆ ਕੇ।
ਦੀਦੀ, ਆ ਦੇਖੋ ਮੇਰੇ ਕੋ ਬਾਲ ਖੇਲੀਏ।
ਅੰਮੂ, ਮੈਂ ਹਲੇ ਪੜ੍ਹਦੀ ਪਈ ਆ, ਮੈਂ ਖੇਡਣਾ ਨੀਗਾ।
ਤੂੰ ਖੇਡ ਕੇ ਫੇਰ ਪੜ੍ਹ ਲਈ, ਆਜਾ ਖੇਲੀਏ।
ਅੰਮੂ, ਮੈਂ ਤੈਨੂੰ ਕਿਹਾ ਨਾ, ਮੈਂ ਪੜ੍ਹਦੀ ਪਈ ਆ, ਕੱਲ ਮੇਰਾ ਪੇਪਰ ਆ।
ਮੇਰਾ ਵੀ ਤਾਂ ਪੇਪਰ ਆ, ਅੱਜ ਖੇਲੀਏ।
ਅੰਮੂ, ਮੈਨੂੰ ਪੜ੍ਹ ਲੈਣ ਦੇ, ਮੈਨੂੰ ਗੁੱਸਾ ਨਾ ਚੜਾ, ਜਾ ਜਾ ਕੇ ਤੂੰ ਕੱਲਾ ਖੇਡ ਲਾ।
2 ਮਿੰਟ ਨਾਲ ਕੁਛ ਨਹੀਂ ਹੁੰਦਾ, ਆਜਾ ਖੇਲੀਏ।
ਤੈਨੂੰ ਕਿਹਾ ਨਾ ਜਾ ਤੂੰ, ਗੁੱਸਾ ਕਾਹਤੋਂ ਚੜਾਈ ਜਾਂਦਾ? ਤੂੰ ਸੱਚ ਕਿਹਾ, 2 ਮਿੰਟ ਦੇ ਨਾਲ ਕੁਛ ਨਹੀਂ ਹੁੰਦਾ, ਆਜਾ ਖੇਡੀਏ। ਕਿਹਤੋਂ ਪੁੱਛ ਕੇ ਚੀਜ਼ ਲਿੱਤੀ ਆ ਮੇਰੀ?
ਭੈਣੇ,
ਤੈਨੂੰ ਕਿੰਨੀ ਵਾਰ ਕਿਹਾ ਮੈਂ ਤੇਰੀ ਭੈਣ ਨਹੀਂ ਹੈਗੀ, ਸਮਝ ਕਿਉਂ ਨਹੀਂ ਆਉਂਦੀ ਤੈਨੂੰ? ਇਹ ਬਾਲ ਨਾ ਮੈਂ ਆਪਣੇ ਵੀਰੇ ਲਈ ਲੈ ਕੇ ਰੱਖੀ ਹੋਈ ਆ, ਤੇਰੇ ਵਰਗਿਆਂ ਲਈ ਨਹੀਂ।
ਮੈਂ ਵੀ ਆ ਬਾਲ ਕਿਸ ਨੂੰ ਯਾਦ ਕਰਕੇ ਚੱਕੀ ਸੀ।
ਬਾਲ ਨਾਲ ਤਾਂ ਮੁੰਡੇ ਖੇਡਦੇ ਹੁੰਦੇ ਆ, ਤੇ ਤੇਰੇ ਕੋਲ ਤਾਂ ਭਰਾ ਹੀ ਨਹੀਂ ਹੈਗਾ। ਕੀ ਗੱਲ, ਆਪਣੇ ਪਿਓ ਨੂੰ ਯਾਦ ਕੀਤਾ ਸੀ?
ਮੈਂ ਤੈਨੂੰ ਬਾਰ-ਬਾਰ ਪਿਆਰ ਨਾਲ ਕਹੀ ਜਾਂਦੀ ਆ, ਮੇਰੇ ਪਿਓ ਤੱਕ ਪਹੁੰਚਣ ਦੀ ਲੋੜ ਨਹੀਂ।
ਕੀ ਕਰ ਲੇਂਗੀ ਤੂੰ? ਦੱਸੀ ਕੀ ਕਰ ਲੇਂਗੀ? ਆ ਖੜੀ ਆਂ ਮੈਂ।
ਦੱਸਾਂ ਮੈਂ ਕੀ ਕਰ ਲੂੰਗੀ? ਦੱਸਾਂ ਮੈਂ ਕੀ ਕਰ ਲੂੰਗੀ?
ਛੱਡ ਮੇਰੇ ਬਾਲ, ਛੱਡ ਮੇਰੇ ਬਾਲ।
ਦੱਸਾਂ? ਨਹੀਂ ਛੱਡੂੰਗੀ।
ਛੱਡ ਦੇ।
ਨਹੀਂ ਛੱਡੂੰਗੀ।
ਛੱਡ ਦੇ।
ਨਹੀਂ ਛੱਡਦੀ ਮੈਂ। ਆ ਮੰਮੀ, ਮੰਮੀ,
ਮਿੰਦਰ, ਕੀ ਹੋਇਆ ਪੁੱਤ? ਕੀ ਹੋਇਆ?
ਮੇਰੇ ਵੱਲ ਨਾ ਝਾਕਣ ਦੀ ਲੋੜ ਨਹੀਂ, ਜਿਹੜਾ ਮੇਰੇ ਨਾਲ ਪੰਗਾ ਲੈਂਦਾ ਨਾ ਉਹਦੇ ਨਾਲ ਆਹੀ ਹੁੰਦਾ।
ਪੁੱਤ, ਠੀਕ ਆ ਤੂੰ? ਜ਼ਿਆਦਾ ਤਾਂ ਨਹੀਂ ਲੱਗੀ ਤੇਰੇ?
ਮੰਮੀ, ਬਹੁਤ ਦਰਦ ਹੋ ਰਿਹਾ। ਉਹਨੇ ਮੇਰੇ ਨੱਕ ਤੇ ਏਡੇ ਜ਼ੋਰ ਦੀ ਬਾਲ ਮਾਰੀ।
ਕੀ ਕਰਾਂ ਪੁੱਤ, ਮੈਨੂੰ ਤਾਂ ਆਪ ਨੂੰ ਨਹੀਂ ਸਮਝ ਆ ਰਿਹਾ। ਹੁਣ ਤਾਂ ਮੈਂ ਕੁਝ ਕਹਿ ਵੀ ਨਹੀਂ ਸਕਦੀ।
ਜੇ ਨਹੀਂ ਕਹਿ ਸਕਦੇ ਨਾ, ਤਾਂ ਫਿਰ ਮੈਂ ਨਹੀਂ ਇੱਥੇ ਰਹਿਣਾ, ਚੱਲੋ ਆਪਣੇ ਘਰੇ।
ਨਹੀਂ ਜਾ ਸਕਦੇ ਪੁੱਤ, ਤੈਨੂੰ ਸਾਰਾ ਕੁਝ ਪਤਾ ਹੀ ਆ। ਬੇਸ਼ੱਕ ਉਮਰ 'ਚ ਤੂੰ ਛੋਟੀ ਆ, ਪਰ ਤੈਨੂੰ ਸਭ ਪਤਾ।
ਫਿਰ ਮੈਨੂੰ ਦੱਸੋ ਮੈਂ ਕੀ ਕਰਾਂ? ਮੈਂ ਏਦਾਂ ਹੀ ਕੁੱਟ ਖਾਈ ਜਾਵਾਂ?
ਮਾੜੀਆਂ ਮੋਟੀਆਂ ਸੱਟਾਂ ਤਾਂ ਪੁੱਤ ਲੱਗਦੀਆਂ ਹੀ ਰਹਿੰਦੀਆਂ ਨੇ। ਤੂੰ ਗੱਲ ਨੂੰ ਦਿਲ ਤੇ ਨਾ ਲਾਇਆ ਕਰ। ਆਪਾਂ ਜਦ ਰਹਿਣਾ ਹੀ ਇੱਥੇ ਆ, ਰਲ ਮਿਲ ਕੇ ਰਿਹਾ ਕਰੋ।
ਮੈਂ ਤਾਂ ਰਲ ਮਿਲ ਕੇ ਰਹਿਣ ਦੀ ਕੋਸ਼ਿਸ਼ ਕਰਦੀ ਆ ਮੰਮੀ, ਪਰ ਮੈਂ ਕੀ ਕਰਾਂ, ਉਹੀ ਖਿਜੀ ਰਹਿੰਦੀ ਆ।
ਫਿਰ ਪੁੱਤ ਤੂੰ ਉਹੋ ਜਿਹੇ ਕੰਮ ਹੀ ਨਾ ਕਰਿਆ ਕਰ ਜਿਹਤੋਂ ਉਹ ਖਿਝਦੀ ਆ, ਸਗੋਂ ਉਹ ਕਰਿਆ ਕਰ ਜਿਹਦੇ ਨਾਲ ਉਹ ਖੁਸ਼ ਹੁੰਦੀ ਆ।
ਠੀਕ ਆ ਮੰਮੀ, ਮੈਂ ਹੁਣੀ ਆਉਂਦੀ ਆ।
ਹੁਣ ਇਹ ਕਿੱਥੇ ਚਲੀ ਗਈ? ਇਹਨੂੰ ਕਿਵੇਂ ਸਮਝਾਵਾਂ? ਮੇਰਾ ਤਾਂ ਆਪ ਦਾ ਨਹੀਂ ਮਨ ਟਿਕਦਾ ਪਿਆ।
ਧੀਏ, ਤੈਨੂੰ ਤਾਂ ਇਹਨਾਂ ਨੇ ਇਸ ਘਰ ਤੋਂ ਤੋਰਤਾ ਆ। ਤੇਰੇ ਕੱਪੜੇ, ਤੇਰੀਆਂ ਚੀਜ਼ਾਂ, ਤੇਰੀਆਂ ਯਾਦਾਂ ਹਜੇ ਵੀ ਇਸ ਘਰ ਦੇ ਵਿੱਚ ਨੇ। ਕੋਈ ਚਾਹ ਕੇ ਵੀ ਇਸ ਘਰ ਦੇ ਵਿੱਚ ਉਹਨਾਂ ਨੂੰ ਕੱਢ ਨਹੀਂ ਸਕਦਾ।
ਦਾਦੀ ਮੰਮਾ, ਕਿਹਨੂੰ ਨਹੀਂ ਕੋਈ ਕੱਢ ਸਕਦਾ ਘਰ ਚੋਂ? ਨਾਲੇ ਆ ਕੱਪੜੇ ਕਿਹਦੇ ਨੇ? ਇਹਨਾਂ ਨੂੰ ਕਿਉਂ ਦੇਖੀ ਜਾਂਦੇ ਹੋ?
ਪੁੱਤ, ਆਹ ਕੱਪੜੇ ਤੇਰੀ ਭੂਆ ਦੇ ਨੇ। ਮੈਂ ਇਕੱਠੇ ਕਰਕੇ ਤਾਂ ਰੱਖਦੀ ਆ ਵੀ ਜਦ ਤੇਰੀ ਭੂਆ ਆਊਗੀ ਮੈਂ ਉਹਨੂੰ ਦੇ ਦੂੰਗੀ, ਤੇ ਬਾਕੀ ਜਿਹੜਾ ਗਹਿਣਾ ਗੱਟਾ ਉਹ ਮੈਂ ਮਿੰਦੋ ਦੇ ਵਿਆਹ ਤੇ ਮਿੰਦੋ ਨੂੰ ਪਾ ਦੂੰਗੀ।
ਅੱਛਾ,
ਹਾਂ ਪੁੱਤ।
ਆ ਝਾਂਜਰਾਂ ਵੀ ਮਿੰਦੋ ਲਈ ਨੇ?
ਹਾਂ, ਇਹ ਵੀ ਮਿੰਦੋ ਲਈ ਨੇ।
ਅੱਛਾ, ਮੈਂ ਵੀ ਪਾ ਕੇ ਦੇਖਦੀ ਆ।
ਨਵੀਂ, ਆ ਕੀ ਕਰੀ ਜਾਨੀ ਹੈ?
ਮੇਰਾ
ਛੱਡ ਇਹਨੂੰ, ਇੱਧਰ ਆ।
ਇੱਕ ਮਿੰਟ, ਆ ਕੀ ਹਰਕਤ ਕੀਤੀ ਹੈ ਹਰਪ੍ਰੀਤ ਤੂੰ?
ਕੀ ਹਰਕਤ ਕੀਤੀ ਹੈ? ਉਹ ਸਹੀ ਕੀਤਾ ਜੋ ਵੀ ਕੀਤਾ। ਉਸ ਮਨਹੂਸ ਦਾ ਸਾਇਆ ਨਾ ਮੈਂ ਆਪਣੇ ਘਰ ਤੇ ਨਾ ਪੈਣ ਦੇਵਾਂ, ਤੇ ਤੁਸੀਂ ਉਹਦੀਆਂ ਚੀਜ਼ਾਂ ਮੇਰੀ ਕੁੜੀ ਨੂੰ ਪਾਈ ਜਾਂਦੇ ਹੋ।
ਤੇ ਤੂੰ ਨਵੀ, ਤੈਨੂੰ ਮੈਂ ਜੇ ਦਾਦੀ ਦੇ ਨੇੜੇ ਤੇੜੇ ਵੀ ਦੇਖ ਲਿਆ ਨਾ, ਤੇ ਤੇਰੀ ਐਸੀ ਛਿੱਤਰ ਪਰੇਡ ਕਰੂੰ ਨਾ, ਤੂੰ ਯਾਦ ਰੱਖੇਂਗੀ।
ਮਿੰਦੋ ਵੀ ਇਸ ਘਰੋਂ ਚਲੇ ਗਈ ਤੇ ਦਾਦੀ ਨਾਲ ਤੁਸੀਂ ਮੈਨੂੰ ਗੱਲ ਵੀ ਨਹੀਂ ਕਰਨ ਦਿੰਦੇ। ਮੈਂ ਕਰਾਂ ਤਾਂ ਕਰਾਂ ਕੀ?
ਨਾ ਹੁਣ ਤੇਰੇ ਖੇਡਣ ਕਰਕੇ ਤੇਰੀ ਭੂਆ ਨੂੰ ਦੁਬਾਰਾ ਇੱਥੇ ਲਿਆ ਕੇ ਬਿਠਾ ਲਾਂ ਮੈਂ?
ਹਰਪ੍ਰੀਤ, ਇੰਨਾ ਕੌੜਾ ਨਾ ਬੋਲ ਕਿ ਬੱਚੇ ਦੇ ਦਿਲ 'ਚ ਆਪਣੀ ਭੂਆ ਲਈ ਫਰਕ ਪੈ ਜਾਵੇ। ਤੇ ਨਵੀਂ ਪੁੱਤ, ਤੇਰੀ ਭੂਆ ਨੂੰ ਵਿਆਹ ਕੇ ਇਸ ਘਰੋਂ ਵਿਦਾ ਕੀਤਾ ਗਿਆ, ਘਰੋਂ ਕੱਢਿਆ ਨਹੀਂ ਗਿਆ। ਜਦੋਂ ਤੇਰੀ ਭੂਆ ਮਿਲਣ ਆਊਗੀ ਨਾ, ਉਦੋਂ ਮਿੰਦੋ ਨਾਲ ਖੇਡ ਲਿਆ ਕਰੀ।
ਓ ਮਾਤਾ, ਉਹ ਕੀ ਗੱਲਾਂ ਕਰੀ ਜਾਨੀ ਐ? ਉਹ ਤੈਨੂੰ ਸ਼ਰਮ ਨਹੀਂ ਆਂਦੀ? ਹਜੇ ਤੇਰਾ ਜੀ ਨਹੀਂ ਭਰਿਆ ਇਹਨੂੰ ਇੱਥੇ ਰੱਖ ਕੇ? ਆਊਗੀ ਨਾਲੇ, ਹੁਣ ਉਹਨੇ ਕੀ ਕਰਨਾ ਨਾ ਇੱਥੇ?
ਆ ਤੂੰ ਕੀ ਕਹੀ ਜਾਨੀ ਐ? ਉਹ ਇਸ ਘਰ ਦੇ ਵਿੱਚ ਆਊਗੀ, ਉਹ ਇਸ ਘਰ ਦੀ ਧੀ ਐ, ਉਹਦਾ ਹੱਕ ਬਣਦਾ।
ਹੱਕ ਬਣਦਾ? ਹੋ ਕਾਹਦਾ ਹੱਕ ਬਣਦਾ? ਆ ਹੱਕ ਦੀ ਗੱਲ ਤਾਂ ਮਾਤਾ ਤੂੰ ਮੇਰੇ ਨਾਲ ਨਾ ਹੀ ਕਰ, ਕਿਉਂਕਿ ਜਦੋਂ ਮੈਂ ਬੋਲਣ ਲੱਗ ਗਈ ਨਾ ਤੇ ਤੇਤੋਂ ਸੁਣਿਆ ਨਹੀਂ ਜਾਣਾ।
ਸੁਣਿਆ ਨਹੀਂ ਜਾਣਾ? ਤੂੰ ਵੀ ਸੁਣਾ ਦੇ ਜਿਹੜਾ ਕੁਝ ਸੁਣਾਉਣਾ, ਮੈਨੂੰ ਵੀ ਪਤਾ ਲੱਗ ਜੇ ਅੱਜ ਤੇਰੇ ਦਿਲ ਦੇ ਵਿੱਚ ਕਿੰਨਾ ਕੁ ਜ਼ਹਿਰ ਭਰਿਆ ਹੋਇਆ ਉਹਦੇ ਲਈ।
ਹੱਕ ਤੇ ਜ਼ਹਿਰ 'ਚ ਮਾਤਾ ਬਹੁਤ ਫਰਕ ਹੁੰਦਾ ਹੈ। ਜੇ ਮੇਰੇ ਮਨ 'ਚ ਜ਼ਹਿਰ ਹੁੰਦਾ ਨਾ, ਤੇ ਉਹਨੂੰ ਉਹਦੇ ਸਹੁਰਿਆਂ ਤੋਂ ਮੈਂ ਇੱਥੇ ਨਾ ਲੈ ਕੇ ਆਂਦੀ। ਤੇ ਰਹੀ ਗੱਲ ਹੱਕ ਦੀ, ਸਾਡਾ ਹੱਕ ਸਿਰਫ ਉਹਦਾ ਇੱਕ ਵਾਰ ਵਿਆਹ ਕਰਨਾ ਸੀ, ਨਾ ਕਿ ਬਾਰ-ਬਾਰ।
ਹੱਕ ਨੇ? ਉਹ ਹੱਕ ਨਹੀਂ, ਉਹ ਤੁਹਾਡੇ ਫਰਜ਼ ਨੇ ਜਿਨ੍ਹਾਂ ਤੋਂ ਤੁਸੀਂ ਭੱਜ ਨਹੀਂ ਸਕਦੇ। ਬੋਲਣ ਲੱਗੀ ਮਾੜੀ ਮੋਟੀ ਲੋਕ ਲਿਹਾਜ਼ ਦੇਖ ਲਿਆ ਕਰ।
ਉਹ ਲੋਕ ਲਿਹਾਜ਼ ਦੀ ਮਾਰੀ ਹਜੇ ਤੱਕ ਮੈਂ ਕੁਝ ਬੋਲੀ ਨਹੀਂ, ਪਰ ਜਿਹੜੀ ਇਹ ਤੁਸੀਂ ਹੱਕਾਂ ਦੀ ਗੱਲ ਕਰਦੇ ਹੋ ਨਾ, ਉਹਦੇ ਵਾਸਤੇ ਇਹਨੇ ਮੈਨੂੰ ਬੋਲਣ ਲਾ ਦੇਣਾ। ਤੇ ਬਾਕੀ ਜਦੋਂ ਵੀ ਤੇਰੀ ਧੀ ਨਾਲ ਗੱਲ ਹੁੰਦੀ ਹੈ ਨਾ, ਤਾਂ ਉਹਨੂੰ ਇੱਕ ਗੱਲ ਸਮਝਾ ਦੀ ਕਿ ਉਹਦਾ ਘਰ ਨਾ ਬਹੁਤ ਔਖਾ ਵਸਿਆ, ਉਹ ਪਿੱਛੇ ਦੀ ਝਾਕ ਨਾ ਰੱਖੇ। ਸਾਡੇ ਇੱਥੇ ਆ ਕੇ ਨਾ ਸਾਡੀ ਦਿਲ ਹੀ ਨੀਵੀਂ ਕਰਨ ਦੀ ਲੋੜ ਨਹੀਂ ਉਹਨੂੰ। ਉਹ ਜਿੱਥੇ ਰਹਿੰਦੀ ਹੈ ਨਾ, ਉੱਥੇ ਆਪਣਾ ਜੀ ਲਾ ਕੇ ਰੱਖੇ। ਤੇ ਤੂੰ ਨਵੀ, ਆ ਦਾਦੀ ਤੋਂ ਆਪਣੀ ਦੂਰ ਹੀ ਰਹੀਂ। ਜਿਹੜੀ ਆਪਣੀ ਧੀ ਦੇ ਗਲਤ ਕੰਮਾਂ 'ਚ ਉਹਦਾ ਸਾਥ ਦਿੰਦੀ ਹੈ, ਉਹ ਤੈਨੂੰ ਕੀ ਚੰਗੀ ਮੱਤ ਦਊਗੀ? ਚੱਲ ਇੱਥੋਂ, ਪੜ੍ਹ ਆਪਣਾ ਚੱਲ ਕੇ।
ਤੁਸੀਂ ਕਹਿੰਦੇ ਸੀ ਨਾ ਮੈਨੂੰ ਭੈਣ ਨਹੀਂ ਵੀਰਾ ਚਾਹੀਦਾ, ਹੁਣ ਮੈਂ ਦੇਖੋ ਵੀਰਾ ਬਣ ਗਈ। ਹੁਣ ਤਾਂ ਆਪਾਂ ਦੋਨੇ ਖੇਡ ਸਕਦੇ ਆ ਨਾ। ਕੀ ਗੱਲ, ਹੁਣ ਬੋਲਦੇ ਨਹੀਂ? ਜੋ ਤੁਸੀਂ ਚਾਹੁੰਦੇ ਸੀ ਮੈਂ ਤਾਂ ਉਹੀ ਕੀਤਾ।
ਓਏ, ਏਦਾਂ ਕੌਣ ਵੀਰਾ ਬਣ ਜਾਂਦਾ? ਤੈਨੂੰ ਪਤਾ ਤੂੰ ਕੀ ਲੱਗਦੀ ਪਈ ਆ? ਉਹ ਆ ਕੱਪੜਿਆਂ 'ਚ ਤੂੰ ਨਾ ਜੋਕਰ ਲੱਗਦੀ ਪਈ ਆ, ਜੋਕਰ।
ਜੋਕਰ ਘੱਟ, ਮੈਨੂੰ ਤਾਂ ਇਹ ਚੋਰ ਲੱਗਦੀ ਪਈ ਆ। ਨਾ ਤੇਰੀ ਹਿੰਮਤ ਕਿਵੇਂ ਹੋਈ ਮੇਰੇ ਪੁੱਤ ਦੇ ਕੱਪੜਿਆਂ ਨੂੰ ਹੱਥ ਲਾਉਣ ਦੀ?
ਉਹ ਤਾਂ ਮੈਂ ਉਹ
ਕੀ ਉਹ ਤਾਂ ਮੈਂ? ਜੇ ਅੱਗੇ ਤੋਂ ਤੂੰ ਮੇਰੇ ਮੁੰਡੇ ਦੇ ਕੱਪੜਿਆਂ ਨੂੰ ਹੱਥ ਵੀ ਲਾਇਆ, ਆ ਥੱਪੜ ਮਾਰ।
ਆਹ ਕੀ ਤਰੀਕਾ ਹੁੰਦਾ ਬੱਚੇ ਨਾਲ ਗੱਲ ਕਰਨ ਦਾ? ਨਾਲੇ ਪੁੱਤ, ਆਹ ਕੀ ਕੱਪੜੇ ਪਾਈ ਖੜੀ ਆ ਤੂੰ? ਜੂੜਾ ਕਾਹਤੇ ਕੀਤਾ ਹੋਇਆ?
ਮੰਮੀ, ਤੁਸੀਂ ਤਾਂ ਕਹਿੰਦੇ ਸੀ ਕਿ ਜੋ ਦੀਦੀ ਚਾਹੁੰਦੀ ਆ ਤੂੰ ਉਹ ਕਰ। ਜਿਵੇਂ ਉਹਨਾਂ ਨੇ ਚਾਹਿਆ ਮੈਂ ਤਾਂ ਉਵੇਂ ਹੀ ਕੀਤਾ। ਉਹਨਾਂ ਨੂੰ ਵੀਰਾ ਚਾਹੀਦਾ ਸੀ ਤਾਂ ਫਿਰ ਮੈਂ ਵੀਰਾ ਬਣ ਗਈ। ਉਹ ਤਾਂ ਮੇਰਾ ਮਜ਼ਾਕ ਹੀ ਉਡਾਉਣ ਲੱਗ ਗਏ।
ਉਹ ਮੇਰੇ ਵੱਲ ਕਿਉਂ ਦੇਖੀ ਜਾਂਦੇ ਹੋ? ਉਹਦੇ ਵੱਲ ਦੇਖੋ ਕਿ ਜੋਕਰ ਬਣੀ ਫਿਰਦੀ ਆ। ਨਾਲੇ ਤੂੰ ਮੈਨੂੰ ਛੱਡ, ਤੇਰੇ ਵੱਲ ਦੇਖ ਕੇ ਨਾ ਤੇਰੀ ਮੰਮਾ ਵੀ ਅੰਦਰੋਂ ਅੰਦਰੀ ਹੱਸਦੀ ਹੋਣੀ ਆ।
ਦੇਖ ਮੰਨੂ ਪੁੱਤ, ਕੋਈ ਵੀ ਮਾਂ ਆਪਣੇ ਬੱਚਿਆਂ ਤੇ ਨਹੀਂ ਹੱਸਦੀ ਹੁੰਦੀ। ਨਾਲੇ ਇਹ ਤਾਂ ਦੇਖ, ਉਹਨੇ ਇਹ ਗਲਤੀ ਕੀਤੀ ਕਿਉਂ ਆ? ਤੈਨੂੰ ਖੁਸ਼ ਕਰਨ ਲਈ ਕੀਤੀ ਆ ਨਾ?
ਤੈਨੂੰ ਖੁਸ਼ ਕਰਨ ਲਈ ਭਾਵੇਂ ਇਹਨੂੰ ਚੋਰੀ ਕਿਉਂ ਨਾ ਕਰਨੀ ਪਈ ਹੋਵੇ ਕੱਪੜਿਆਂ ਦੀ।
ਮਿੰਦੋ ਪੁੱਤ, ਚਾਚੀ ਤੋਂ ਸੌਰੀ ਮੰਗ।
ਚਾਚੀ ਜੀ, ਮਾਫ ਕਰ ਦਿਓ।
ਆਪਦੀ ਮਾਫੀ ਨਾ ਆਪਦੇ ਕੋਲ ਰੱਖ। ਅੱਗੇ ਤੋਂ ਤੈਨੂੰ ਮੈਂ ਆਪ ਹੀ ਇਦਾਂ ਦਾ ਕੁਝ ਕਰਨ ਨਹੀਂ ਦੇਣਾ। ਇੱਕ ਗੱਲ ਯਾਦ ਰੱਖੀ, ਮੇਰੇ ਪੁੱਤ ਦੀ ਕਿਸੇ ਵੀ ਚੀਜ਼ ਨੂੰ ਹੱਥ ਨਾ ਲਾਈ। ਜੇ ਤੂੰ ਹੱਥ ਲਾਇਆ ਨਾ ਤਾਂ ਤੇਰੇ ਆ ਦੋਨੇ ਹੱਥ ਮੈਂ ਤੋੜ ਕੇ ਰੱਖ ਦੂੰ।
ਕਿਰਨ, ਬੋਲਣ ਲੱਗੇ ਥੋੜੀ ਜਿਹੀ ਲਿਹਾਜ਼ ਤਾਂ ਰੱਖ। ਜੇ ਉਹਨੇ ਗਲਤੀ ਕੀਤੀ ਹੈ ਤੇ ਮਾਫੀ ਵੀ ਤਾਂ ਮੰਗ ਲਈ ਹੈ ਨਾ। ਐਡੀ ਵੀ ਵੱਡੀ ਕੋਈ ਗੱਲ ਨਹੀਂ ਹੋਈ, ਛੱਡ ਦੇ ਗੱਲ ਨੂੰ।
ਤੇਰੇ ਲਈ ਇਹ ਗੱਲ ਵੱਡੀ ਨਹੀਂ ਹੋਣੀ, ਕਿਉਂਕਿ ਤੇਰੇ ਪਹਿਲੇ ਸਹੁਰੇ ਘਰ ਨਾ ਇਹ ਸਭ ਹਰਕਤਾਂ ਬਰਦਾਸ਼ਤ ਕੀਤੀਆਂ ਜਾਂਦੀਆਂ ਹੋਣੀਆਂ, ਪਰ ਇਸ ਘਰ 'ਚ ਮੈਂ ਇਹ ਗੱਲਾਂ ਬਰਦਾਸ਼ਤ ਨਹੀਂ ਕਰਨੀਆਂ।
ਜੇ ਮੈਂ ਚੁੱਪ ਆ ਨਾ ਤੇ ਮੇਰੀ ਚੁੱਪ ਦਾ ਨਜਾਇਜ਼ ਫਾਇਦਾ ਨਾ ਚੱਕ। ਰਿਸ਼ਤੇ 'ਚ ਤੇਰੇ ਤੋਂ ਵੱਡੀ ਲੱਗਦੀ ਆਂ, ਤੇਰੀ ਜਠਾਣੀ ਲੱਗਦੀ ਆਂ ਮੈਂ।
ਲੱਗਦੀ ਹੋਏਗੀ ਤੂੰ ਜਠਾਣੀ, ਪਰ ਲੋਕਾਂ ਦੀਆਂ ਨਜ਼ਰਾਂ ਵਿੱਚ ਇੰਨੇ ਸਾਲਾਂ ਤੋਂ ਪਹਿਲੀ ਜਠਾਣੀ ਦੇ ਇਸ ਘਰ ਚੋਂ ਜਾਣ ਤੋਂ ਬਾਅਦ ਇਸ ਘਰ ਨੂੰ ਮੈਂ ਸਾਂਭਿਆ, ਤੇਰੇ ਘਰ ਵਾਲੇ ਦਾ ਰੋਟੀ ਟੁੱਕ ਵੀ ਮੈਂ ਦੇਖਿਆ। ਉਸ ਨਾਤੇ ਬੇਸ਼ੱਕ ਰਿਸ਼ਤੇ ਵਿੱਚ ਮੈਂ ਤੇਥੋਂ ਛੋਟੀ ਹੋਊਂਗੀ, ਪਰ ਮੇਰਾ ਰੁਤਬਾ ਇਸ ਘਰ 'ਚ ਹਮੇਸ਼ਾ ਤੇਥੋਂ ਵੱਡਾ ਹੋਊਗਾ। ਤੇ ਇੱਕ ਗੱਲ ਹੋਰ, ਆਹ ਦਰਾਣੀ ਜਠਾਣੀ ਵਾਲੀ ਗੱਲ ਨਾ ਅੱਜ ਕਰਤੀ, ਦੁਬਾਰਾ ਨਾ ਕਰੀ। ਇਸ ਘਰ ਵਿੱਚ ਮੈਂ ਤੇਥੋਂ ਪੁੱਛ-ਪੁੱਛ ਕੇ ਨਹੀਂ ਚੱਲਣਾ, ਸਗੋਂ ਤੂੰ ਮੈਥੋਂ ਪੁੱਛ ਕੇ ਚੱਲੇਂਗੀ।
ਲਓ ਜੀ, ਫੇਰ ਪੈ ਗਈ ਮਿਰਗੀ।
ਪਾਪਾ, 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 ਪਾਪਾ।